ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਇੱਕ ਉਹ ਸਿੱਖ ਦੀ ਸਾਖੀ ਸੁਣਾਉਣ ਜਾ ਰਹੇ ਹਾਂ, ਜਿਸ ਨੇ ਆਪਣੇ ਗੁਰੂ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣੇ ਹੀ ਪੁੱਤਰ ਦਾ ਸਿਰ ਵੱਢ ਦਿੱਤਾ ਸੀ। ਆਓ ਆਪਾਂ ਅੱਗੇ ਜਾਣਦੇ ਹਾਂ ਉਸ ਨੇ ਕਿਵੇਂ ਤੇ ਕਿਉਂ ਸਿਰ ਵੱਢਿਆ ਸੀ। ਇੱਕ ਵਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਇੱਕ ਪਿੰਡ ਵਿੱਚ ਗਏ ਤੇ ਪਿੰਡ ਦਾ ਹਰ ਇੱਕ ਬੰਦਾ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਕਿਰਪਾ ਕਰਕੇ ਮੇਰੇ ਘਰ ਆ ਕੇ ਪ੍ਰਸ਼ਾਦਾ ਛਕੋ। ਤਾਂ ਲੋਕਾਂ ਦੇ ਪਿਆਰ ਸਤਿਕਾਰ ਨੂੰ ਦੇਖਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ ਤੇ ਅਸੀਂ ਇਸ ਪਿੰਡ ਵਿੱਚ ਇੱਕ ਮਹੀਨਾ ਰਹਾਂਗੇ ਤੇ ਹਰ ਘਰ ਵਿੱਚੋਂ ਪ੍ਰਸ਼ਾਦਾ ਛਕਾਂਗੇ। ਇਹ ਗੱਲ ਕਹਿਣ ਤੋਂ ਬਾਅਦ ਗੁਰੂ ਜੀ ਨੇ ਸਾਹਮਣੇ ਖਲੋਤੇ ਉਸ ਪਿੰਡ ਦੇ ਸੰਮਨ ਨਾਂ ਦੇ ਨੌਜਵਾਨ ਨੂੰ ਆਵਾਜ਼ ਲਾਈ ਤੇ ਕਿਹਾ, ਕੱਲ੍ਹ ਅਸੀਂ ਤੁਹਾਡੇ ਘਰ ਪ੍ਰਸ਼ਾਦਾ ਛਕਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸੰਮਨ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸਨੇ ਆਪਣੇ ਘਰ ਜਾ ਕੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਕੱਲ੍ਹ ਸਾਡੇ ਘਰ ਪ੍ਰਸ਼ਾਦਾ ਛਕਣ ਆਉਣਗੇ। ਸੰਮਨ ਦੇ ਪਿਤਾ ਦਾ ਨਾਂ ਮੂਸਾ ਸੀ ਤੇ ਉਹ ਆਪਣੇ ਪੁੱਤਰ ਮੂੰਹੋਂ ਇਹ ਗੱਲ ਸੁਣ ਕੇ ਆਖਣ ਲੱਗਾ ਕਿ ਜੇਕਰ ਗੁਰੂ ਜੀ ਸਾਡੇ ਘਰ ਪ੍ਰਸ਼ਾਦਾ ਛਕਣ ਲਈ ਆ ਰਹੇ ਹਨ, ਤਾਂ ਇਹ ਤਾਂ ਬੜੀ ਕਰਮਾਂ ਅਤੇ ਭਾਗਾਂ ਵਾਲੀ ਗੱਲ ਹੈ। ਤਾਂ ਪੁੱਤਰ ਸੰਮਨ ਨੇ ਕਿਹਾ, ਪਿਤਾ ਜੀ, ਉਹ ਤਾਂ ਠੀਕ ਹੈ, ਪਰ ਗੁਰੂ ਜੀ ਦੇ ਨਾਲ 35-40 ਹੋਰ ਸਿੱਖ ਵੀ ਹਨ ਤੇ ਨਾਲੇ ਬਹੁਤ ਜ਼ਿਆਦਾ ਸੰਗਤ ਵੀ ਹੋਵੇਗੀ, ਪਰ ਸਾਡੇ ਕੋਲ ਤਾਂ ਇੰਨਾ ਪੈਸਾ ਹੀ ਨਹੀਂ ਹੈ ਕਿ ਗੁਰੂ ਜੀ ਨੂੰ ਪ੍ਰਸ਼ਾਦਾ ਛਕਾ ਸਕੀਏ। ਤਾਂ ਪੁੱਤਰ ਦੀ ਗੱਲ ਸੁਣ ਕੇ ਮੂਸਾ ਸੋਚਾਂ ਵਿੱਚ ਪੈ ਗਿਆ ਤੇ ਆਖਣ ਲੱਗਾ ਕਿ ਹਾਂ ਪੁੱਤ, ਇਹ ਗੱਲ ਤਾਂ ਠੀਕ ਹੈ, ਕਿਉਂਕਿ ਸਾਡੇ ਘਰ ਦੀ ਹਾਲਾਤ ਤਾਂ ਬਹੁਤ ਗਰੀਬੀ ਵਾਲੀ ਹੈ ਤੇ ਅਸੀਂ ਇੰਨਾ ਖਰਚਾ ਕਿੱਥੋਂ ਕਰਾਂਗੇ? ਸਾਡੇ ਇਸ ਗਰੀਬੀ ਨੂੰ ਵੇਖ ਕੇ ਸਾਨੂੰ ਕੋਈ ਉਧਾਰ ਵੀ ਨਹੀਂ ਦਿੰਦਾ। ਤਾਂ ਪਿਤਾ ਦੀ ਗੱਲ ਸੁਣ ਕੇ ਪੁੱਤਰ ਸੰਮਨ ਨੇ ਕਿਹਾ ਕਿ ਪਿਤਾ ਜੀ, ਗੁਰੂ ਅਰਜਨ ਦੇਵ ਜੀ ਰੱਬ ਦਾ ਰੂਪ ਹਨ ਤੇ ਜੇ ਉਹ ਸਾਡੇ ਘਰ ਪ੍ਰਸ਼ਾਦਾ ਛਕੇ ਬਿਨਾਂ ਹੀ ਚਲੇ ਗਏ ਤਾਂ ਇਹ ਤਾਂ ਬਹੁਤ ਵੱਡਾ ਪਾਪ ਹੋ ਜਾਵੇਗਾ। ਮੈਂ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਕੁਝ ਵੀ ਕਰ ਸਕਦਾ ਹਾਂ। ਪੁੱਤਰ ਸੰਮਨ ਪਿਤਾ ਨੂੰ ਕਿਹਾ ਕਿ ਜੇਕਰ ਅਸੀਂ ਦੋਨੋਂ ਜਣੇ ਰਾਤ ਨੂੰ ਆਪਣੇ ਪਿੰਡ ਵਾਲੇ ਸ਼ਾਹੂਕਾਰ ਦੀ ਹੱਟੀ ਤੋਂ ਚੋਰੀ ਸਮਾਨ ਲੈ ਆਈਏ ਤਾਂ ਇਸ ਨਾਲ ਅਸੀਂ ਗੁਰੂ ਜੀ ਨੂੰ ਆਰਾਮ ਨਾਲ ਪ੍ਰਸ਼ਾਦਾ ਛਕਾ ਸਕਦੇ ਹਾਂ। ਪੁੱਤਰ ਦੀ ਇਹ ਗੱਲ ਸੁਣ ਕੇ ਪਿਤਾ ਨੇ ਕਿਹਾ ਕਿ ਪੁੱਤਰ, ਉਸ ਸਮਾਨ ਨਾਲ ਸਾਰਿਆਂ ਨੂੰ ਪ੍ਰਸ਼ਾਦਾ ਤਾਂ ਛਕਾਇਆ ਜਾ ਸਕਦਾ ਹੈ, ਪਰ ਇਹ ਤਾਂ ਚੋਰੀ ਹੋ ਗਈ ਕਿ ਚੋਰੀ ਕਰਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣਾ ਠੀਕ ਹੋਵੇਗਾ? ਤਾਂ ਪੁੱਤਰ ਸੰਮਨ ਨੇ ਕਿਹਾ ਕਿ ਨਹੀਂ ਪਿਤਾ ਜੀ, ਚੋਰੀ ਨਹੀਂ, ਅਸੀਂ ਸਿਰਫ ਓਨਾ ਹੀ ਸਮਾਨ ਲੈ ਕੇ ਆਵਾਂਗੇ ਜਿੰਨੇ ਕੁ ਦੀ ਜ਼ਰੂਰਤ ਹੋਵੇ। ਤਾਂ ਪਿਤਾ ਮੂਸਾ ਆਪਣੇ ਪੁੱਤਰ ਦੀ ਗੱਲ ਨਾਲ ਸਹਿਮਤ ਹੋ ਗਿਆ ਤੇ ਦੋਨੋਂ ਪਿਓ ਪੁੱਤ ਰਾਤ ਨੂੰ ਸ਼ਾਹੂਕਾਰ ਦੀ ਹੱਟੀ ਤੋਂ ਸਮਾਨ ਚੋਰੀ ਕਰਨ ਚਲੇ ਗਏ। ਦੋਨੋਂ ਜਣਿਆਂ ਨੇ ਬੜੀ ਸਕੀਮ ਨਾਲ ਪਹਿਲਾਂ ਦੁਕਾਨ ਦੀ ਕੰਧ ਵਿੱਚ ਤੋੜੀ ਤੇ ਫਿਰ ਦੁਕਾਨ ਵਿੱਚ ਵੜ ਕੇ ਲੰਗਰ ਦੀ ਲੋੜ ਅਨੁਸਾਰ ਸਮਾਨ ਚੋਰੀ ਕਰਕੇ ਦੁਕਾਨ ਤੋਂ ਬਾਹਰ ਲੈ ਆਂਦਾ। ਪਿਤਾ ਮੂਸਾ ਦੁਕਾਨ ਤੋਂ ਬਾਹਰ ਹੀ ਖੜ੍ਹਾ ਸੀ, ਪਰ ਪੁੱਤਰ ਸੰਮਨ ਜਦੋਂ ਦੁਕਾਨ ਤੋਂ ਬਾਹਰ ਨਿਕਲਣ ਲੱਗਾ ਤਾਂ ਉਸ ਦਾ ਸਰੀਰ ਕੰਧ ਵਿੱਚ ਹੀ ਫਸ ਗਿਆ ਤੇ ਉਸ ਤੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ ਸੀ। ਪਿਤਾ ਨੇ ਪੁੱਤਰ ਨੂੰ ਕੰਧ ਵਿੱਚੋਂ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਪੁੱਤਰ ਨੂੰ ਬਾਹਰ ਨਹੀਂ ਕੱਢ ਸਕਿਆ। ਸ਼ਾਹੂਕਾਰ ਆਪਣੀ ਦੁਕਾਨ ਹਨੇਰੇ ਸਾਰ ਹੀ ਖੋਲ੍ਹ ਦਿੰਦਾ ਸੀ। ਉਸ ਦੇ ਆਉਣ ਦਾ ਸਮਾਂ ਵੀ ਹੋ ਰਿਹਾ ਸੀ। ਤਾਂ ਪਿਤਾ ਮੂਸਾ ਪੁੱਤਰ ਨੂੰ ਕਹਿਣ ਲੱਗਾ ਕਿ ਪੁੱਤਰ, ਹੁਣ ਕੀ ਹੋਵੇਗਾ ਜੇਕਰ ਸ਼ਾਹੂਕਾਰ ਦੁਕਾਨ ਤੇ ਆ ਗਿਆ ਅਤੇ ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਅਸੀਂ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਚੋਰੀ ਕੀਤੀ ਹੈ, ਤਾਂ ਅਸੀਂ ਕਿਸੇ ਨੂੰ ਵੀ ਮੂੰਹ ਦਿਖਾਉਣ ਲਾਇਕ ਨਹੀਂ ਰਵਾਂਗੇ। ਤਾਂ ਪੁੱਤਰ ਸੰਮਨ ਨੇ ਕਿਹਾ ਕਿ ਪਿਤਾ ਜੀ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਗੁਰੂ ਅਰਜਨ ਦੇਵ ਜੀ ਸਵੇਰੇ ਸਾਡੇ ਘਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਗੇ। ਤੁਸੀਂ ਬਸ ਇੱਕ ਕੰਮ ਕਰੋ ਕਿ ਹੁਣੇ ਆਪਣੇ ਘਰ ਜਾ ਕੇ ਤਲਵਾਰ ਲੈ ਕੇ ਆਓ ਤੇ ਮੇਰਾ ਸਿਰ ਵੱਢ ਕੇ ਲੈ ਜਾਓ।
ਬਿਨਾਂ ਸਿਰ ਤੋਂ ਕਿਸੇ ਨੂੰ ਕੀ ਪਤਾ ਲੱਗੇਗਾ ਕਿ ਚੋਰ ਕੌਣ ਸੀ? ਪਰ ਪੁੱਤਰ ਦੀ ਇਹ ਗੱਲ ਸੁਣ ਕੇ ਪਿਤਾ ਮੂਸਾ ਕਹਿਣ ਲੱਗਾ, ਨਹੀਂ ਪੁੱਤਰ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਮੈਂ ਆਪਣੇ ਜਵਾਨ ਪੁੱਤ ਦਾ ਸਿਰ ਕਿਵੇਂ ਵੱਢ ਸਕਦਾ ਹਾਂ? ਤਾਂ ਪੁੱਤਰ ਨੇ ਕਿਹਾ ਕਿ ਪਿਤਾ ਜੀ, ਸਾਡੇ ਕੋਲ ਬਹੁਤਾ ਸੋਚਣ ਦਾ ਸਮਾਂ ਨਹੀਂ ਹੈ। ਤੁਸੀਂ ਬਸ ਜਲਦੀ ਜਾਓ ਤੇ ਤਲਵਾਰ ਲੈ ਕੇ ਆਓ ਤੇ ਤਲਵਾਰ ਨਾਲ ਮੇਰਾ ਸਿਰ ਵੱਢ ਦਿਓ। ਤਾਂ ਆਖਿਰਕਾਰ ਪਿਤਾ ਮੂਸੇ ਨੇ ਆਪਣੇ ਘਰੋਂ ਤਲਵਾਰ ਲੈ ਕੇ ਆਇਆ ਤੇ ਆਪਣੇ ਪੁੱਤਰ ਦਾ ਸਿਰ ਵੱਢ ਕੇ ਆਪਣੇ ਘਰ ਨਾਲ ਲੈ ਗਿਆ। ਜਦੋਂ ਸ਼ਾਹੂਕਾਰ ਦੁਕਾਨ ਤੇ ਆਇਆ ਤਾਂ ਉੱਥੇ ਉਸਨੇ ਬਿਨਾਂ ਸਿਰ ਤੋਂ ਲਾਸ਼ ਦੇਖੀ ਤਾਂ ਉਹ ਇਹ ਦੇਖ ਕੇ ਡਰ ਗਿਆ ਤੇ ਆਪਣੇ ਘਰ ਭੱਜ ਗਿਆ। ਉਸ ਤੋਂ ਬਾਅਦ ਪਿਤਾ ਮੂਸੇ ਨੇ ਮੌਕਾ ਵੇਖਿਆ ਤੇ ਆਪਣੇ ਪੁੱਤਰ ਦਾ ਬਿਨਾਂ ਸਿਰ ਵਾਲਾ ਸਰੀਰ ਵੀ ਚੁੱਕ ਕੇ ਆਪਣੇ ਘਰ ਲੈ ਗਿਆ ਤੇ ਲਿਆ ਕੇ ਮੰਜੇ ਉੱਤੇ ਲੰਮਾ ਪਾ ਦਿੱਤਾ ਤੇ ਵੱਢਿਆ ਹੋਇਆ ਸਿਰ ਵੈਸੇ ਹੀ ਨਾਲ ਜੋੜ ਰੱਖ ਦਿੱਤਾ। ਆਪਣੇ ਜਵਾਨ ਪੁੱਤ ਦਾ ਸਿਰ ਵੱਢ ਕੇ ਮੂਸੇ ਨੂੰ ਬੜਾ ਰੋਣਾ ਆ ਰਿਹਾ ਸੀ ਤੇ ਰੋਂਦੇ ਰੋਂਦੇ ਨੇ ਗੁਰੂ ਜੀ ਵਾਸਤੇ ਲੰਗਰ ਤਿਆਰ ਕੀਤਾ, ਪਰ ਕਿਸੇ ਨੂੰ ਕੁਛ ਵੀ ਸ਼ੱਕ ਨਹੀਂ ਹੋਣ ਦਿੱਤਾ। ਜਦੋਂ ਸਵੇਰ ਹੋਈ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮੂਸੇ ਦੇ ਘਰ ਆਏ ਤੇ ਘਰ ਆਣ ਕੇ ਮੰਜੇ ਉੱਪਰ ਬੈਠ ਗਏ ਤੇ ਮੂਸਾ ਉਹਨਾਂ ਲਈ ਪ੍ਰਸ਼ਾਦਾ ਲੈ ਕੇ ਆਇਆ। ਤਾਂ ਗੁਰੂ ਅਰਜਨ ਦੇਵ ਜੀ ਨੇ ਮੂਸੇ ਨੂੰ ਕਿਹਾ, ਅੱਜ ਤੇਰਾ ਪੁੱਤਰ ਸੰਮਨ ਨਹੀਂ ਦਿਖਾਈ ਦੇ ਰਿਹਾ, ਕਿਧਰੇ ਨਜ਼ਰ ਨਹੀਂ ਆਉਂਦਾ, ਉਹ ਕਿੱਧਰ ਗਿਆ ਹੈ? ਤਾਂ ਮੂਸੇ ਨੇ ਕਿਹਾ ਕਿ ਮਹਾਰਾਜ ਜੀ, ਸੰਮਨ ਦੀ ਅੱਜ ਤਬੀਅਤ ਖਰਾਬ ਹੈ, ਜਿਸ ਕਰਕੇ ਉਹ ਸੁੱਤਾ ਪਿਆ ਹੈ। ਤਾਂ ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਸਭ ਕੁਝ ਜਾਣਦੇ ਸਨ ਤੇ ਉਹਨਾਂ ਨੇ ਕਿਹਾ ਕਿ ਚੰਗਾ ਫਿਰ ਤੁਸੀਂ ਉਹਨਾਂ ਨੂੰ ਉਠਾ ਕੇ ਲਿਆਓ, ਜਗਾ ਕੇ ਮੇਰੇ ਕੋਲ ਲੈ ਕੇ ਆਓ। ਤਾਂ ਮੂਸੇ ਨੇ ਕਿਹਾ, ਨਹੀਂ ਜੀ, ਉਹ ਠੀਕ ਨਹੀਂ ਹੈ, ਇਸ ਕਰਕੇ ਅੰਦਰ ਸੁੱਤਾ ਪਿਆ ਹੈ। ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ, ਚੰਗਾ ਫਿਰ ਜੇਕਰ ਤੁਸੀਂ ਉਹਨੂੰ ਆਵਾਜ਼ ਨਹੀਂ ਮਾਰਨੀ ਤਾਂ ਮੈਂ ਹੀ ਆਵਾਜ਼ ਮਾਰਦਾ ਹਾਂ। ਤੇ ਇਹ ਸ਼ਬਦ ਬੋਲਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਸੰਮਨ ਨੂੰ ਆਵਾਜ਼ ਮਾਰੀ ਤੇ ਕਿਹਾ ਕਿ ਪੁੱਤਰ ਸੰਮਨ, ਬਾਹਰ ਆ ਜਾ। ਜਦ ਗੁਰੂ ਅਰਜਨ ਦੇਵ ਜੀ ਨੇ ਸੰਮਨ ਨੂੰ ਇਸ ਤਰ੍ਹਾਂ ਆਵਾਜ਼ ਮਾਰੀ ਤਾਂ ਗੁਰੂ ਜੀ ਦੀ ਕਿਰਪਾ ਨਾਲ ਮਰਿਆ ਹੋਇਆ ਸੰਮਨ ਉੱਠ ਕੇ ਬਾਹਰ ਆ ਗਿਆ, ਜਿਸ ਨੂੰ ਦੇਖ ਕੇ ਮੂਸਾ ਹੈਰਾਨ ਹੋ ਗਿਆ ਤੇ ਰੋਂਦਾ ਰੋਂਦਾ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਗਿਆ।
ਜਦੋਂ ਗੁਰੂ ਜੀ ਨੇ ਸੰਮਨ ਤੇ ਮੂਸੇ ਦੀ ਰਾਤ ਵਾਲੀ ਚੋਰੀ ਦੀ ਗੱਲ ਸੁਣੀ ਅਤੇ ਸੰਗਤ ਨੂੰ ਦੱਸੀ ਤਾਂ ਸਾਰੀ ਸੰਗਤ ਹੈਰਾਨ ਹੋ ਗਈ ਤੇ ਕਹਿਣ ਲੱਗੀ, ਧੰਨ ਹੈ ਮੂਸਾ, ਧੰਨ ਹੈ ਮੂਸਾ, ਜਿਸ ਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣੇ ਜਵਾਨ ਪੁੱਤ ਦਾ ਸਿਰ ਵੱਢ ਦਿੱਤਾ ਤੇ ਧੰਨ ਹੈ ਪੁੱਤਰ ਸੰਮਣ, ਜਿਹਨੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਆਪਣਾ ਸਿਰ ਵਢਾ ਦਿੱਤਾ। ਗੁਰੂ ਜੀ ਸੰਮਨ ਅਤੇ ਮੂਸੇ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਆਪਣੇ ਚੇਲੇ ਬਣਾ ਲਿਆ, ਆਪਣੇ ਨਾਲ ਹੀ ਲੈ ਗਏ। ਪਿਆਰੀ ਸਾਰੀ ਸਾਧ ਸੰਗਤ ਜੀ, ਜੇਕਰ ਆਪਾਂ ਗੁਰੂ ਨੂੰ ਸੱਚੇ ਮਨੋਂ ਪਿਆਰ ਕਰੀਏ ਤਾਂ ਗੁਰੂ ਵੀ ਆਪਣੇ ਤੋਂ ਪਿੱਛੇ ਨਹੀਂ ਹਟਦਾ। ਉਹ ਆਪਣੇ ਹਰ ਇੱਕ ਕੰਮ ਹਾਜ਼ਰ ਨਾਜ਼ਰ ਹੋ ਕੇ ਕਰਦਾ ਹੈ। ਤਾਂ ਇਸ ਲਈ ਆਪਾਂ ਨੂੰ ਗੁਰੂ ਨਾਲ ਸੱਚੇ ਦਿਲੋਂ ਜੁੜਨਾ ਚਾਹੀਦਾ, ਨਾ ਕਿ ਉਤਲੇ ਮਨੋਂ। ਪਿਆਰੀ ਸਾਧ ਸੰਗਤ, ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।